ਦੁਨਿਆਵੀ ਬੰਦਾ ਇਹ ਗੱਲ ਕਹਿੰਦਾ ਹੈ ਕਿ ਮੈਂ ਚੰਗਾ ਹਾਂ, ਦੂਜੇ ਚੰਗੇ ਨਹੀਂ, ਦੂਜੇ ਚੰਗੇ ਨਹੀਂ। ਪਰ ਗੁਰਮੁਖ ਬੰਦਾ ਇਹ ਗੱਲ ਕਹਿੰਦਾ ਹੈ ਕਿ ਜੀ ਸਾਰੇ ਹੀ ਚੰਗੇ ਨੇ, ਮੈਂ ਚੰਗਾ ਨਹੀਂ, ਮੇਰੇ ਨਾਲੋਂ ਸਭ ਚੰਗੇ, ਮੈਂ ਚੰਗਾ ਨਹੀਂ, ਬਾਕੀ ਸਭ ਚੰਗੇ। ਸਤਿਗੁਰੂ ਨੇ ਬਾਣੀ 'ਚ ਜ਼ਿਕਰ ਇਸ ਤਰ੍ਹਾਂ ਕੀਤਾ, ਕਹਿੰਦੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਾਂ ਮਹਾਰਾਜ ਕਹਿੰਦੇ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਬਾਕੀ ਚੰਗੇ ਨੇ ਭਾਈ, ਅਸੀਂ ਚੰਗੇ ਨਹੀਂ। ਮਨੁੱਖ ਦਾ ਜਿਸ ਤਰ੍ਹਾਂ ਦਾ ਸੁਭਾਅ ਹੁੰਦਾ ਨਾ, ਭਾਈ ਗੁਰਦਾਸ ਕਹਿੰਦੇ, ਮਨੁੱਖ ਉਸੇ ਤਰ੍ਹਾਂ ਦਾ ਦੂਜਿਆਂ ਨੂੰ ਵੇਖਦਾ ਹੁੰਦਾ ਹੈ। ਜਿਸ ਤਰ੍ਹਾਂ ਦਾ ਬੰਦੇ ਦਾ ਸੁਭਾਅ ਹੈ ਨਾ, ਅੰਦਰ ਦੀ ਬਿਰਤੀ ਜਿਸ ਤਰ੍ਹਾਂ ਦੀ ਹੈ ਬੰਦੇ ਦੀ, ਬੰਦਾ ਉਸੇ ਬਿਰਤੀ ਨਾਲ ਦੂਜਿਆਂ ਨੂੰ ਵੇਖਦਾ ਹੈ, ਉਸੇ ਤਰ੍ਹਾਂ ਤੋਲਦਾ ਬੋਲਦਾ ਹੈ ਉਹਨਾਂ ਲਈ। ਉਹਨਾਂ ਨੂੰ ਉਸੇ ਤਰ੍ਹਾਂ ਤੋਲਦਾ ਹੈ, ਉਸੇ ਤਰ੍ਹਾਂ ਉਹਨਾਂ ਲਈ ਬੋਲਦਾ ਹੈ। ਭਾਈ ਗੁਰਦਾਸ ਕਹਿੰਦੇ, ਆਪ ਭਲਾ ਸਭ ਜੱਗ ਭਲਾ, ਭਲਾ ਭਲਾ ਸਭਨਾ ਕਰ ਦੇਖੈ। ਆਪ ਬੁਰਾ ਸਭ ਜੱਗ ਬੁਰਾ, ਸਭ ਕੋ ਬੁਰਾ ਬੁਰੇ ਦੇ ਲੇਖੇ। ਜਿਹੜਾ ਬੰਦਾ ਆਪ ਭਲਾ ਹੁੰਦਾ ਹੈ, ਉਹ ਦੂਜਿਆਂ ਨੂੰ ਵੀ ਕਹਿੰਦਾ, ਇਹ ਵੀ ਭਲੇ ਨੇ ਭਾਈ, ਇਹ ਵੀ ਚੰਗੇ ਨੇ। ਜਿਹੜਾ ਬੰਦਾ ਆਪ ਚੰਗਾ ਨਹੀਂ, ਉਹ ਦੂਜਿਆਂ ਨੂੰ ਵੀ ਚੰਗਾ ਨਹੀਂ ਕਹਿੰਦਾ, ਕਿਉਂਕਿ ਖੁਦ ਚੰਗਾ ਨਹੀਂ ਨਾ। ਜੇ ਖੁਦ ਚੰਗਾ ਹੋਏਗਾ, ਆਪ ਚੰਗਾ ਹੋਏਗਾ, ਤਾਂ ਦੂਜਿਆਂ ਨੂੰ ਵੀ ਚੰਗਾ ਕਹਿੰਦਾ ਹੈ ਕਿ ਚੰਗੇ ਨੇ ਜੀ ਇਹ। ਜਦੋਂ ਆਪ ਚੰਗਾ ਨਹੀਂ, ਫਿਰ ਦੂਜੇ ਨੂੰ ਵੀ ਚੰਗਾ ਨਹੀਂ ਕਹਿੰਦਾ। ਸੁਭਾਅ ਹੈ ਮਨੁੱਖ ਦਾ, ਬੰਦੇ ਦਾ ਸੁਭਾਅ ਹੈ।